ਵੇਖੋ, ਜਿਹੜੀ ਇਹ ਤਰਾਸਦੀ ਬਣੀ ਆ, ਇਹ ਬਣੀ ਸਰਕਾਰ ਦੀ ਅਣਗਹਿਲੀ ਦੇ ਕਾਰਨ। ਜਦੋਂ ਸਰਕਾਰ ਅੱਜ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਵੀ ਅਸੀਂ ਚੰਦ ਤੱਕ ਪਹੁੰਚ ਗਏ ਆ, ਅਸੀਂ ਜਿਹੜੇ ਆਪਣੇ ਝੰਡੇ ਆ ਉਹ ਚੰਦ ਤੱਕ ਚੜ੍ਹਾਏ, ਵਿਸ਼ਵ ਗੁਰੂ ਨੂੰ ਆਪਣੇ ਆਪ ਨੂੰ ਇਹ ਦੱਸ ਰਹੇ ਆ। ਦੂਜੇ ਪਾਸੇ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡਾ ਜਿਹੜਾ ਵੈਦਰ ਦਾ ਜਿਹੜਾ ਮੌਸਮ ਆ, ਇਹ ਕਿਸ ਤਰ੍ਹਾਂ ਚੱਲੂਗਾ। ਜਿਹੜੇ ਆ ਉਹ ਬੰਬ ਬਣਾ ਕੇ ਰੱਖੇ ਹੋਏ ਆ ਤੇ ਆਪਾਂ ਨੂੰ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਕਿੰਨਾ ਮੀਂਹ ਪੈਣਾ, ਕਿੰਨਾ ਆਪਾਂ ਜਿਹੜਾ ਪਾਣੀ ਆ ਉਹ ਛੱਡਣਾ। ਪਹਿਲਾਂ ਆਪਾਂ ਇਕੱਠਾ ਕਰਨ ਤੇ ਲੱਗੇ ਆ, ਮੁੜ ਕੇ ਯਕਦਮ ਤੇ ਛੱਡ ਕੇ ਆਪਾਂ ਤੇ ਸਾਰੇ ਦਾ ਸਾਰਾ ਪੰਜਾਬ ਜਿਹੜਾ ਵਾ ਉਹ ਡੋਬ ਕੇ ਰੱਖ ਦਿੱਤਾ। ਇਹਦੇ ਵਿੱਚ ਸਰਕਾਰਾਂ ਦੀ ਮਿਲੀ ਭੁਗਤ ਵਾ। ਹੈਰਾਨਗੀ ਦੀ ਗੱਲ ਤੇ ਇਹ ਆ ਵੀ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਵੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਵੀਟ ਆ ਜਾਂਦਾ ਵਾ ਕਿ ਉਹਨਾਂ ਭੁਚਾਲ ਵਾਲਿਆਂ ਦੀ ਜਿਹੜਾ ਉਸ ਜੇ ਕੋਈ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਕਰਾਂਗੇ, ਪਰ ਪੰਜਾਬ ਦੇ ਨੁਕਸਾਨ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੇ ਅਮਿਤ ਸ਼ਾਹ ਦਾ ਹਜੇ ਤੱਕ ਇੱਕ ਵੀ ਕੋਈ ਬਿਆਨ ਨਹੀਂ ਆਇਆ, ਜਿਹੜਾ ਕਿ ਸਾਨੂੰ ਐਂ ਲੱਗਦਾ ਵਾ ਕਿ ਸਾਨੂੰ ਡੋਬਣ ਵਾਸਤੇ ਜਾਣਬੁੱਝ ਕੇ ਪਾਣੀ ਜਿਹੜਾ ਵਾ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਰਲ ਮਿਲ ਕੇ ਛੱਡਿਆ ਗਿਆ ਵਾ। ਕੋਈ ਸਮਝ ਨਹੀਂ ਪੈ ਰਹੀ ਵੀ ਕੀ ਚੱਲ ਰਿਹਾ ਜੀ। ਵੇਖੋ, ਇਹਦੇ ਵਿੱਚ ਚੱਕਰ ਇਸ ਚੀਜ਼ ਦੀ ਆ ਵੀ ਜਿਹੜੇ ਦਾਨੀ ਸੀ ਅੱਜ ਉਹਨਾਂ ਨੂੰ ਮੰਗਤੇ ਬਣ ਕੇ ਜਿਹੜਾ ਵਾ ਉਹ ਖਲੋਣਾ ਪੈ ਰਿਹਾ ਵਾ। ਦੱਸਿਆ ਉਹਨਾਂ ਵੀ ਇਸ ਘਰ ਦੇ ਵਿੱਚ ਇੱਕੋ ਹੀ ਹੈਗਾ ਸੀਗਾ ਕਮਾਉਣ ਵਾਲਾ ਤੇ ਉਹ ਚੱਲ ਵਸਿਆ ਰਾਤ ਦਾ, ਤੇ ਉਹਦਾ ਸੰਸਕਾਰ ਵੀ ਸੜਕ ਤੇ ਕੀਤਾ ਬਹੁਤ ਔਖੇ ਪਨ ਦੇ ਵਿੱਚ। ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਸ ਚੀਜ਼ ਦੀ ਲੋੜ, ਉਹ ਕਹਿੰਦੇ ਵੀ ਸੱਚਾਈ ਦੇ ਵੀ ਤੁਹਾਨੂੰ ਪਿਆਉਣ ਜੋਗਾ ਵੀ ਪਾਣੀ ਨਹੀਂ ਸਾਡੇ ਕੋਲ ਹੈਗਾ। ਮੈਡਮ ਸੋਨੀਆ ਮਾਨ ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਤੇ ਉਹ ਜਿਹੜੀ ਰਾਹਤ ਸਮੱਗਰੀ ਆ ਉਹ ਰੋਕ ਦਿੱਤੀ ਗਈ। ਰੋਕ ਕੇ ਤੇ ਫਿਰ ਉਸ ਤੋਂ ਬਾਅਦ ਜਦੋਂ ਲੋਕਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਜਿਹੜਾ ਵਾ ਇਹ ਰਾਹਤ ਸਮੱਗਰੀ ਗਾਂਹ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਪਹੁੰਚਾਈ ਗਈ। ਪਹਿਲਾਂ ਵੀ ਬੇਨਤੀ ਕੀਤੀ ਆ ਵੀ ਸਰਕਾਰ ਨਜ਼ਰ ਆ ਰਹੀ ਆ ਸਿਰਫ ਨੰਬਰ ਬਣਾਉਣ ਦੇ ਉੱਤੇ। ਕੱਲ੍ਹ ਇੱਕ ਬੀਬੀ ਕਹਿ ਰਹੀ ਜਿਹੜੀ ਵੀ ਮੈਂ ਅਸੀਂ ਪੰਜ ਕਰੋੜ ਰੁਪਈਆ ਬੰਨ੍ਹ ਦੇ ਉੱਤੇ ਲਾਇਆ। ਜੇ ਪੰਜ ਕਰੋੜ ਰੁਪਈਆ ਬੰਨ੍ਹ ਦੇ ਉੱਤੇ ਤੁਸੀਂ ਲਾ ਵੀ ਦਿੱਤਾ, ਪਹਿਲੀ ਗੱਲ ਤੇ ਵੀ ਪੰਜ ਕਰੋੜ ਨਾਲ ਬਣਦਾ ਕੀ ਆ? ਸੱਚਮੁੱਚ ਉਹ ਸਾਡੀ ਡੀਸੀ ਸਾਹਿਬ ਡੀਸੀ ਸਾਹਿਬ ਕਹਾਉਣ ਦੇ ਹੱਕਦਾਰ ਵਾ, ਜਿਹੜੀ ਸੱਚੀ ਗੱਲ ਵਾ। ਮੈਂ ਪਹਿਲਾਂ ਤੋਂ ਜਦੋਂ ਡੀਸੀ ਸਾਹਿਬ ਪਹਿਲਾਂ ਵੀ ਸਾਨੂੰ ਮਿਲਦੇ ਆ ਤੇ ਉਹਨਾਂ ਦਾ ਮੈਂ ਜਿਹੜਾ ਕੰਮ ਕਰਨ ਦਾ ਜੋ ਢੰਗ ਨੂੰ ਵੇਖ ਕੇ ਕਹਿੰਦਾ ਹੁੰਦਾ ਵੀ ਜਦੋਂ ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਹੱਕ ਵਿੱਚ ਬੋਲੇ ਤੇ ਤੁਹਾਡੀ ਬਦਲੀ ਕਰ ਦੇਣਗੇ, ਪਰ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮੈਂ ਜਿੱਥੇ ਵੀ ਰਹੂੰਗੀ ਮੈਂ ਡੀਸੀ ਰਹਿਣਾ ਤੇ ਮੈਂ ਇਸ ਤਰ੍ਹਾਂ ਕੰਮ ਕਰੂੰਗੀ।
ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹੜ੍ਹ ਦਾ ਕਹਿਰ ਟੁੱਟਿਆ ਹੋਇਆ, ਖਾਸ ਕਰਕੇ ਮਾਝੇ ਦੇ ਵਿੱਚ ਮੌਜੂਦ ਆ ਅਜਨਾਲਾ ਰਮਦਾਸ ਸਾਈਡ ਕਾਫੀ ਪ੍ਰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਤਾਂ ਲਗਭਗ ਸੈਂਕੜੇ ਦੇ ਹਿਸਾਬ ਨਾਲ ਕਿਸਾਨਾਂ ਦੇ ਜਿਹੜੇ ਜ਼ਮੀਨ ਆ ਉਹ ਖਰਾਬ ਹੋ ਚੁੱਕੀ ਆ ਤੇ ਪੰਜਾਬ ਭਰ ਤੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚ ਰਹੀ ਆ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਸਾਡੇ ਨਾਲ ਨੇ। ਨੰਗਲੀ ਸਾਹਿਬ, ਪਿਛਲੇ ਪੰਜ ਸੱਤ ਦਿਨ ਤੋਂ ਤੁਸੀਂ ਇਹ ਇਲਾਕਾ ਵੇਖ ਰਹੇ ਹੋ, ਰਮਦਾਸ ਏਰੀਆ ਜਿਹੜਾ ਲਗਭਗ ਕਾਫੀ ਪ੍ਰਭਾਵਿਤ ਹੋ ਚੁੱਕਿਆ ਹੈ, ਤੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਤੁਹਾਡੇ ਵੱਲੋਂ ਕੀਤੇ ਜਾ ਰਹੇ ਆ, ਸਰਕਾਰ ਕਿੱਥੇ ਖੜੀ ਆ ਤੇ ਲੋਕਾਂ ਦੇ ਹਾਲਾਤ ਕੀ ਨੇ?
ਵੇਖੋ, ਜਿਹੜੀ ਇਹ ਤਰਾਸਦੀ ਬਣੀ ਆ, ਇਹ ਬਣੀ ਸਰਕਾਰ ਦੀ ਅਣਗਹਿਲੀ ਦੇ ਕਾਰਨ। ਜਦੋਂ ਸਰਕਾਰ ਅੱਜ ਆਪਣੇ ਆਪ ਨੂੰ ਇਹ ਕਹਿ ਰਹੀ ਹੈ ਵੀ ਅਸੀਂ ਚੰਦ ਤੱਕ ਪਹੁੰਚ ਗਏ ਆ, ਅਸੀਂ ਜਿਹੜੇ ਆਪਣੇ ਝੰਡੇ ਆ ਉਹ ਚੰਦ ਤੱਕ ਚੜ੍ਹਾਏ, ਵਿਸ਼ਵ ਗੁਰੂ ਨੂੰ ਆਪਣੇ ਆਪ ਨੂੰ ਇਹ ਦੱਸ ਰਹੇ ਆ।
ਦੂਜੇ ਪਾਸੇ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡਾ ਜਿਹੜਾ ਵੈਦਰ ਦਾ ਜਿਹੜਾ ਮੌਸਮ ਆ ਇਹ ਕਿਸ ਤਰ੍ਹਾਂ ਚੱਲੂਗਾ। ਜਦੋਂ ਆਪਣੇ ਕੋਲ ਡੈਮ ਬਣਾਏ ਆ, ਸਾਡੇ ਉੱਤੇ ਤੁਸੀਂ ਇੱਕ ਜਿਹੜੇ ਆ ਉਹ ਬੰਬ ਬਣਾ ਕੇ ਰੱਖੇ ਹੋਏ ਆ, ਤੇ ਆਪਾਂ ਨੂੰ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਕਿੰਨਾ ਮੀਂਹ ਪੈਣਾ, ਕਿੰਨਾ ਆਪਾਂ ਜਿਹੜਾ ਪਾਣੀ ਆ ਉਹ ਛੱਡਣਾ। ਪਹਿਲਾਂ ਆਪਾਂ ਇਕੱਠਾ ਕਰਨ ਤੇ ਲੱਗੇ ਆ, ਮੁੜ ਕੇ ਯਕਦਮ ਤੇ ਛੱਡ ਕੇ ਆਪਾਂ ਤੇ ਸਾਰੇ ਦਾ ਸਾਰਾ ਪੰਜਾਬ ਜਿਹੜਾ ਵਾ ਉਹ ਡੋਬ ਕੇ ਰੱਖ ਦਿੱਤਾ। ਇਹਦੇ ਵਿੱਚ ਸਰਕਾਰਾਂ ਦੀ ਮਿਲੀ ਭੁਗਤ ਵਾ। ਹੈਰਾਨਗੀ ਦੀ ਗੱਲ ਤੇ ਇਹ ਆ ਵੀ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਵੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟਵੀਟ ਆ ਜਾਂਦਾ ਵਾ ਕਿ ਉਹਨਾਂ ਭੁਚਾਲ ਵਾਲਿਆਂ ਦੀ ਜਿਹੜਾ ਉਸ ਜੇ ਕੋਈ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਕਰਾਂਗੇ, ਪਰ ਪੰਜਾਬ ਦੇ ਨੁਕਸਾਨ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਤੇ ਅਮਿਤ ਸ਼ਾਹ ਦਾ ਹਜੇ ਤੱਕ ਇੱਕ ਵੀ ਕੋਈ ਬਿਆਨ ਨਹੀਂ ਆਇਆ, ਜਿਹੜਾ ਕਿ ਸਾਨੂੰ ਐਂ ਲੱਗਦਾ ਵਾ ਕਿ ਸਾਨੂੰ ਡੋਬਣ ਵਾਸਤੇ ਜਾਣਬੁੱਝ ਕੇ ਪਾਣੀ ਜਿਹੜਾ ਵਾ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਰਲ ਮਿਲ ਕੇ ਛੱਡਿਆ ਗਿਆ ਵਾ ਜੀ।
ਕਿੰਨੇ ਕੁ ਇਲਾਕੇ ਦੇ ਪਿੰਡ ਜਿਹੜੇ ਉਹ ਪ੍ਰਭਾਵਿਤ ਹੋਏ ਨੇ, ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ, ਜ਼ਮੀਨ ਦੇ ਕਿਸ ਤਰ੍ਹਾਂ ਹਾਲਾਤ ਨੇ?
ਵੇਖੋ, ਇਹਨੂੰ ਆਪਾਂ ਐ ਮੰਨੀਏ ਵੀ ਇਹ ਪਠਾਨਕੋਟ ਤੋਂ ਸ਼ੁਰੂ ਹੋਇਆ ਆਪਣਾ ਜਿਹੜਾ ਮਾਝਾ ਏਰੀਆ ਵਾ, ਪਠਾਨਕੋਟ ਤੋਂ ਦੀਨਾਨਗਰ, ਫਿਰ ਡੇਰਾ ਬਾਬਾ ਨਾਨਕ, ਰਮਦਾਸ, ਫਿਰ ਅਗਲੇ ਪਾਸੇ ਗੱਗੋਮਾਹਲ ਗਾਂ ਅਜਨਾਲਾ, ਤੇ ਇਸੇ ਤਰ੍ਹਾਂ ਫਿਰ ਭਿੰਡੀਆਂ ਨੂੰ ਲੰਘਦਾ ਹੋਇਆ ਜਿੰਨਾ ਚਿਰ ਤੱਕ ਇਹ ਪਾਕਿਸਤਾਨ ਦੀ ਹੱਦ 'ਚ ਨਹੀਂ ਵੜਦਾ ਜਾ ਕੇ ਰਾਣੀਆਂ ਵਾਲੇ ਬਾਰਡਰ ਤੋਂ, ਉਹਨਾਂ ਇਹਨਾਂ ਸਾਰਾ ਇਲਾਕਾ ਕੋਈ ਡੇਢ ਦੋ ਸੌ ਕਿਲੋਮੀਟਰ ਜਿਹੜਾ ਬਣਦਾ ਵਾ ਇਲਾਕਾ, ਜਿਹਦੇ ਵਿੱਚ ਮੇਰੇ ਖਿਆਲ ਦੇ ਨਾਲ ਸੈਂਕੜੇ ਪਿੰਡ ਜਿਹੜੇ ਆਏ ਆ ਸਾਰੇ ਦੇ ਸਾਰੇ ਡੁੱਬ ਗਏ ਆ। ਇਹਦੇ ਨਾਲ ਦੋਹਰਾ ਨੁਕਸਾਨ ਸਾਨੂੰ ਝੱਲਣਾ ਪੈ ਰਿਹਾ। ਜਿਹੜੀ ਕਿਸਾਨੀ ਉਹ ਤੇ ਖਤਮ ਹੋ ਗਈ ਤੇ ਜਿਹੜਾ ਸਾਡਾ ਮਜ਼ਦੂਰ ਵਾ ਉਹਦੇ ਕੋਲੋਂ ਕੰਮ ਖਤਮ ਹੋ ਗਿਆ। ਜਦੋਂ ਕੰਮ ਹੀ ਨਹੀਂ ਰਿਹਾ ਤੇ ਉਹ ਬਿਲਕੁਲ ਮਜ਼ਦੂਰ ਵੀ ਅੱਜ ਸੜਕਾਂ ਦੇ ਉੱਤੇ ਆ ਤੇ ਕਿਸਾਨ ਵੀ ਜਿਹੜੇ ਘਰੋਂ ਬੇਘਰ ਹੋ ਗਿਆ। ਦੋਹਰੀ ਮਾਰ ਸਾਨੂੰ ਸਾਰੇ ਪੰਜਾਬ ਨੂੰ ਬਿਲਕੁਲ ਪੀਸ ਕੇ ਰੱਖ ਦਿੱਤਾ ਇਹਦੇ ਵਿੱਚ।
ਮਾਝੇ ਦੀ ਗੱਲ ਕੀਤੀ ਹੈ ਤੁਸੀਂ, ਮਾਝਾ ਹਮੇਸ਼ਾ ਹੀ ਲੰਗਰਾਂ ਦੇ ਵਿੱਚ, ਸੇਵਾ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਹੁੰਦਾ ਸੀ, ਪਰ ਅੱਜ ਮਾਝਾ ਹੀ ਜਿਹੜਾ ਇਸ ਚਪੇਟ ਦੇ ਵਿੱਚ ਆ ਗਿਆ ਜੀ।
ਕੋਈ ਕੋਈ ਸਮਝ ਨਹੀਂ ਪੈ ਰਹੀ ਵੀ ਕੀ ਚੱਲ ਰਿਹਾ ਜੀ। ਵੇਖੋ, ਇਹਦੇ ਵਿੱਚ ਚੱਕਰ ਇਸ ਚੀਜ਼ ਦੀ ਆ ਵੀ ਜਿਹੜੇ ਦਾਨੀ ਸੀ ਅੱਜ ਉਹਨਾਂ ਨੂੰ ਮੰਗਤੇ ਬਣ ਕੇ ਜਿਹੜਾ ਵਾ ਉਹ ਖਲੋਣਾ ਪੈ ਰਿਹਾ ਵਾ। ਇੱਥੇ ਜਿੰਨੇ ਵੀ ਆ ਸਾਡੇ ਵੀਰ ਵਾ ਜਿਹੜੇ ਆ ਜਿਹੜੇ ਆਉਣ ਵਾਲੇ ਆ ਸਾਰੇ, ਉਹ ਵੀ ਇਸੇ ਤਰ੍ਹਾਂ ਆ ਕੇ ਸੇਵਾ ਤੇ ਕਰਦੇ ਆ। ਮਾਝੇ ਦੇ ਜਿਹੜੇ ਪਿੰਡ ਬਚੇ ਉਹ ਵੀ ਸੇਵਾ ਕਰ ਰਹੇ ਪੂਰੇ ਜ਼ੋਰ ਤੇ, ਪਰ ਜਦੋਂ ਆਪਾਂ ਪਿੰਡਾਂ ਵਿੱਚ ਜਾਂਦੇ ਆ, ਕੱਲ੍ਹ ਇੱਕ ਅਸੀਂ ਘਰ ਦੇ ਵਿੱਚ ਗਏ ਆਪਣੀ ਟੀਮ ਵੱਲੋਂ, ਸਾਨੂੰ ਨਹੀਂ ਪਤਾ ਵੀ ਇੱਥੇ ਮਰਗ ਹੋਈ ਆ। ਅਸੀਂ ਉਹਨਾਂ ਨੂੰ ਪੁੱਛਣ ਵਾਸਤੇ ਗਏ ਵੀ ਰਾਸ਼ਨ ਕੀ ਚਾਹੀਦਾ। ਜਦੋਂ ਉਹਨਾਂ ਦੇ ਜ਼ਿਆਦਾ ਚਿਹਰੇ ਉਤਰੇ ਵੇਖਿਆ, ਅਸੀਂ ਪੁੱਛਿਆ ਵੀ ਕੋਈ ਪ੍ਰੋਬਲਮ ਆ ਜ਼ਿਆਦੀ, ਦੱਸਿਆ ਉਹਨਾਂ ਵੀ ਇਸ ਘਰ ਦੇ ਵਿੱਚ ਇੱਕੋ ਹੀ ਹੈਗਾ ਸੀਗਾ ਕਮਾਉਣ ਵਾਲਾ ਤੇ ਉਹ ਚੱਲ ਵਸਿਆ ਰਾਤ ਦਾ, ਤੇ ਉਹਦਾ ਸੰਸਕਾਰ ਵੀ ਸੜਕ ਤੇ ਕੀਤਾ ਬਹੁਤ ਔਖੇ ਪਨ ਦੇ ਵਿੱਚ। ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਸ ਚੀਜ਼ ਦੀ ਲੋੜ, ਉਹ ਕਹਿੰਦੇ ਵੀ ਸੱਚਾਈ ਦੇ ਵੀ ਤੁਹਾਨੂੰ ਪਿਆਉਣ ਜੋਗਾ ਵੀ ਪਾਣੀ ਨਹੀਂ ਸਾਡੇ ਕੋਲ ਹੈਗਾ। ਇਹ ਹਾਲਾਤ ਉਹਨਾਂ ਘਰਾਂ ਦੇ ਆ ਜਿਹੜੇ ਬਾਹਰੋਂ ਵੇਖਣ ਨੂੰ ਮਹਿਲ ਲੱਗਦੇ ਆ, ਉਹਨਾਂ ਘਰਾਂ ਦੇ ਹਾਲਾਤ ਬਣਾ ਕੇ ਰੱਖ ਦਿੱਤੇ ਆ ਸਰਕਾਰ ਨੇ, ਜਿਹੜਾ ਕਿ ਅਜੇ ਵੀ ਟਲਦੇ ਨਹੀਂ ਆ। ਅਜੇ ਵੀ ਸਾਰੇ ਜਿੰਨੇ ਵੀ ਸਾਡੇ ਡੈਮ ਆ ਉਹ ਆਪਣੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, ਪਰ ਸਰਕਾਰ ਅਜੇ ਵੀ ਪਾਣੀ ਰੋਕ ਰੋਕ ਕੇ ਗਾਂਹ ਪਤਾ ਨਹੀਂ ਕੀ ਕਰਨਾ ਚਾਹੁੰਦੀ ਆ, ਕੀ ਇਹਦੇ ਮਨਸੂਬੇ ਨੇ।
ਜਿਸ ਤਰ੍ਹਾਂ ਤੁਸੀਂ ਕੇਂਦਰ ਸਰਕਾਰ ਦੀ ਗੱਲ ਕੀਤੀ ਹੈ, ਪਰ ਪੰਜਾਬ ਸਰਕਾਰ ਦਾ ਵੀ ਹਾਲੇ ਤੱਕ ਕੋਈ ਐਲਾਨ ਨਹੀਂ ਆਇਆ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਇਹ ਆਹ ਜਿਹੜੀ ਆ ਸਮੱਗਰੀ ਦਿੱਤੀ ਜਾਊਗੀ, ਇਸ ਤਰ੍ਹਾਂ ਦੇ ਪੈਸੇ ਦਿੱਤੇ ਜਾਣਗੇ, ਆਹ ਗ੍ਰਾਂਟ ਦਿੱਤੀ ਜਾਊਗੀ।
ਵੇਖੋ, ਮੈਂ ਤੇ ਇਹ ਗੱਲ ਮੰਨਦਾ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਤੇ ਵੋਟਾਂ ਇਕੱਠੀਆਂ ਕਰਨ ਤੇ ਲੱਗੀ ਆ, ਉਹ ਹੜ੍ਹ ਨੂੰ ਮੌਕਾ ਦੱਸਦੀ ਆ, ਹੜ੍ਹ ਨੂੰ ਮੌਕਾ। ਆਪਾਂ ਥੋੜਾ ਸਮਾਂ ਪਹਿਲਾਂ ਇੱਕ ਚੀਜ਼ ਵੇਖੀ ਸੀ ਕਿ ਜਦੋਂ ਇਹਨਾਂ ਦਾ ਮਨੀਸ਼ ਸਿਸੋਦੀਆ ਕਹਿ ਰਿਹਾ ਵੀ ਸ਼ਾਮ ਦਾਮ ਡੰਡ ਭੇਦ ਝੂਠ ਸੱਚ ਜੋ ਵੀ ਆ ਉਹ ਤੁਸੀਂ ਕਰਨਾ, ਥੋੜੇ ਦਿਨ ਪਹਿਲਾਂ ਆਪਣੇ ਇੱਧਰਲੇ ਇਲਾਕੇ ਦੇ ਵਿੱਚ ਜਿਹੜਾ ਵਾ ਭਿੰਡੀਆਂ ਸੈਦਾਂ ਵਾਲਾ ਇਲਾਕਾ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਰਾਹਤ ਦੀ ਸਮੱਗਰੀ ਭੇਜੀ ਗਈ ਤੇ ਸਾਡੇ ਉੱਥੇ ਜਿਹੜੇ ਹਲਕਾ ਇੰਚਾਰਜ ਵਾ ਮੈਡਮ ਸੋਨੀਆ ਮਾਨ, ਉਹਨਾਂ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਤੇ ਉਹ ਜਿਹੜੀ ਰਾਹਤ ਸਮੱਗਰੀ ਆ ਉਹ ਰੋਕ ਦਿੱਤੀ ਗਈ। ਰੋਕ ਕੇ ਤੇ ਫਿਰ ਉਸ ਤੋਂ ਬਾਅਦ ਜਦੋਂ ਲੋਕਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਜਿਹੜਾ ਵਾ ਇਹ ਰਾਹਤ ਸਮੱਗਰੀ ਗਾਂਹ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਪਹੁੰਚਾਈ ਗਈ। ਇਸੇ ਤਰ੍ਹਾਂ ਹੁਣ ਕੱਲ ਇੱਕ ਬੀਬੀ ਨੇ ਕੋਈ ਉੱਥੇ ਨੌਜਵਾਨਾਂ ਨੇ ਜਦੋਂ ਬੰਨ੍ਹ ਦੇ ਉੱਤੇ ਖਲੋ ਕੇ ਗੱਲ ਕੀਤੀ ਤੇ ਉਹਨੇ ਜਥੇਬੰਦੀਆਂ ਨੂੰ ਬੁਰਾ ਭਲਾ ਬੋਲਿਆ। ਅਸਲ ਦੇ ਵਿੱਚ ਉਹ ਇਹਨੂੰ ਮੌਕਾ ਲੱਭਦੇ ਆ ਵੀ ਇਹ ਵੋਟਾਂ ਪੱਕੀਆਂ ਕਰੀਏ, ਗਰੀਬਾਂ ਵਿੱਚ ਦੱਸੀਏ। ਉਹ ਕਹਿੰਦੇ ਆ ਵੀ ਜਿਹੜਾ ਸਮਾਨ ਮਗਰੋਂ ਆਉਂਦਾ ਸਾਡੇ ਕੈਂਪ 'ਚ ਰੱਖ ਦਿਓ, ਫਿਰ ਅਸੀਂ ਆਪਣੇ ਕੈਂਪ ਦੇ ਵਿੱਚੋਂ ਜਿਹੜਾ ਵਾ ਉਹ ਗਾਂਹ ਲੈ ਕੇ ਜਾਵਾਂਗੇ। ਇਸ ਤਰ੍ਹਾਂ ਜਿਹੜਾ ਉਹ ਇਹਨੂੰ ਵੋਟਾਂ ਪੱਕੀਆਂ ਕਰਨ ਦਾ ਜਿਹੜਾ ਉਹ ਸਾਧਨ ਕਰ ਰਹੇ ਆ ਜੀ।
ਤੇ ਜਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ, ਪੰਜਾਬ ਭਰ ਤੋਂ ਲੋਕ ਪਹੁੰਚ ਰਹੇ ਨੇ ਇੱਥੇ, ਸਿੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ, ਹੋਰ ਕਈ ਤਰ੍ਹਾਂ ਦੇ ਸਮਾਜ ਸੇਵੀ ਲੋਕ ਪਹੁੰਚ ਰਹੇ ਨੇ, ਕੀ ਲੱਗਦਾ ਹੈ ਕਿ ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ?
ਸਰਕਾਰ ਸਿਰਫ ਤੇ ਸਿਰਫ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਸਰਕਾਰ ਨਜ਼ਰ ਆ ਰਹੀ ਆ ਸਿਰਫ ਨੰਬਰ ਬਣਾਉਣ ਦੇ ਉੱਤੇ, ਸਰਕਾਰ ਕਿਤੇ ਵੀ ਨਹੀਂ। ਕੱਲ ਇੱਕ ਬੀਬੀ ਕਹਿ ਰਹੀ ਜਿਹੜੀ ਵੀ ਮੈਂ ਅਸੀਂ ਪੰਜ ਕਰੋੜ ਰੁਪਈਆ ਬੰਨ੍ਹ ਦੇ ਉੱਤੇ ਲਾਇਆ। ਜੇ ਪੰਜ ਕਰੋੜ ਰੁਪਈਆ ਬੰਨ੍ਹ ਦੇ ਉੱਤੇ ਤੁਸੀਂ ਲਾ ਵੀ ਦਿੱਤਾ, ਪਹਿਲੀ ਗੱਲ ਤੇ ਵੀ ਪੰਜ ਕਰੋੜ ਨਾਲ ਬਣਦਾ ਕੀ ਆ? ਅਜੇ ਤੱਕ ਆਪਾਂ ਨੂੰ ਇਹ ਬਹੁਤ ਸਾਰੀਆਂ ਗੱਲਾਂ ਸਾਡੇ ਸਾਹਮਣੇ ਆ ਵੀ ਅਨੰਦਪੁਰ ਸਾਹਿਬ ਤੋਂ ਆਉਂਦੀ ਸੜਕ ਜਿਹੜੀ ਸਦੀਆਂ ਤੱਕ ਨਹੀਂ ਬਣੀ, ਉਹ ਸੜਕ ਜਿਹੜੀ ਆ ਹੁਣ ਉਹ ਇੱਕ ਕਾਰ ਸੇਵਾ ਵਾਲੇ ਮਹਾਂਪੁਰਖ ਬਣਾ ਰਹੇ ਆ। ਜਿਹੜਾ ਸਾਡਾ ਇੱਥੇ ਘੋਨੇ ਵਾਲਾ ਬੰਨ੍ਹ ਟੁੱਟਿਆ ਪਿਆ ਸੀ, ਉਹਦੇ ਵਾਸਤੇ ਜਦੋਂ ਪ੍ਰਸ਼ਾਸਨ ਨਾਲ ਗੱਲ ਕੀਤੀ, ਕਹਿੰਦੇ ਟੈਂਡਰ ਲੱਗੂਗਾ ਤੇ ਫਿਰ ਜਿਹੜਾ ਵਾ ਉਹ ਬੰਨ੍ਹ ਆਪਾਂ ਚਾਲੂ ਕਰਾਂਗੇ। ਉਹ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਨੇ ਜਦੋਂ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ ਵੀ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈਲਪ ਕਰਦੇ ਹਾਂ, ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਅਸੀਂ ਸ਼ੁਰੂਆਤ ਕਰਾਂਗੇ। ਉਹ ਉਹਨਾਂ ਨੇ ਕੀਤੀ ਸਾਰਾ ਕੁਝ ਤੇ ਆਪ ਲੋਕ ਜਾਂ ਸੰਤ ਮਹਾਂਪੁਰਖ ਜਾਂ ਸਮਾਜ ਸੇਵੀ ਸੰਸਥਾਵਾਂ, ਐਨ ਜੀ ਓ ਜਿਹੜਾ ਉਹ ਸਭ ਕੁਝ ਚਲਾ ਰਹੀਆਂ। ਸਰਕਾਰ ਤੇ ਕਿਤੇ ਵੀ ਗਰਾਊਂਡ ਲੈਵਲ ਤੇ ਨਹੀਂ ਹੈ। ਸਰਕਾਰ ਤੇ ਨਾਟਕਬਾਜ਼ੀ ਕਰਨ ਨੂੰ ਕਰ ਰਹੀ ਹੈ। ਕੱਲ ਭਗਵੰਤ ਮਾਨ ਜੀ ਨੇ ਆਪਣੀ ਇੱਕ ਵਰਕਰ ਬੀਬੀ ਕੋਲੋਂ ਜਿਹੜਾ ਵਾ ਉਹ ਇੱਕ ਉਹਨਾਂ ਨੇ ਉੱਥੇ ਬਣਾਈ ਰੀਲ ਵੀ ਅਸੀਂ ਆਹ ਵੇਖੋ ਕਿੱਡੇ ਔਖੇ ਜਿਹੜੇ ਲੋਕ ਵਾ ਇਹਨਾਂ ਦੀ ਸੇਵਾ ਕਰ ਰਹੇ ਆ। ਜਦੋਂ ਕਿ ਉੱਥੇ ਲੋਕਾਂ ਨੇ ਰੌਲਾ ਪਾਇਆ ਵੀ ਜੇ ਤੁਹਾਡਾ ਇਹ ਕੰਮ ਨਿਬੜ ਗਿਆ ਤਾਂ ਤਿੰਨ ਘੰਟੇ ਹੋ ਗਏ ਭਾਈ, ਅਗਲੇ ਪਾਸੇ ਰੋਟੀ ਨਹੀਂ ਪਹੁੰਚੀ, ਹੁਣ ਰੋਡ ਖੋਲ ਦੋ, ਜਾਣ ਦੋ ਅੱਗੇ। ਇਹ ਜਿਹੜੀ ਉਹ ਸਭ ਕੁਝ ਸਾਹਮਣੇ ਆ ਰਿਹਾ ਵੀ ਕੀ ਕਰ ਰਹੀ ਹੈ ਸਰਕਾਰ ਉੱਥੇ।
ਤੇ ਦੂਜੇ ਪਾਸੇ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤੁਸੀਂ ਵੀ ਨਜ਼ਦੀਕੀ ਤੋਂ ਉਹਨਾਂ ਨੂੰ ਜਾਣਦੇ ਹੋ, ਉਹਨਾਂ ਦੀ ਬਹਾਦਰੀ ਨੂੰ ਕਿਵੇਂ ਵੇਖਦੇ ਹੋ?
ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸਲੂਟ ਕਰਦੇ ਹਾਂ। ਸੱਚਮੁੱਚ ਉਹ ਸਾਡੀ ਡੀਸੀ ਸਾਹਿਬ ਡੀਸੀ ਸਾਹਿਬ ਕਹਾਉਣ ਦੇ ਹੱਕਦਾਰ ਵਾ, ਜਿਹੜੀ ਸੱਚੀ ਗੱਲ ਵਾ। ਮੈਂ ਪਹਿਲਾਂ ਤਾਂ ਜਦੋਂ ਡੀਸੀ ਸਾਹਿਬ ਪਹਿਲਾਂ ਵੀ ਸਾਨੂੰ ਮਿਲਦੇ ਆ ਤੇ ਉਹਨਾਂ ਦਾ ਮੈਂ ਜਿਹੜਾ ਕੰਮ ਕਰਨ ਦਾ ਜੋ ਢੰਗ ਨੂੰ ਵੇਖ ਕੇ ਕਹਿੰਦਾ ਹੁੰਦਾ ਵੀ ਜਦੋਂ ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਹੱਕ ਵਿੱਚ ਬੋਲੇ ਤੇ ਤੁਹਾਡੀ ਬਦਲੀ ਕਰ ਦੇਣਗੇ, ਪਰ ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਮੈਂ ਜਿੱਥੇ ਵੀ ਰਹੂੰਗੀ ਮੈਂ ਡੀਸੀ ਰਹਿਣਾ ਤੇ ਮੈਂ ਇਸ ਤਰ੍ਹਾਂ ਕੰਮ ਕਰੂੰਗੀ। ਪਰ ਉਹਨਾਂ ਨੇ ਹੜ੍ਹਾਂ ਦੇ ਵਿੱਚ ਜਿੱਡੀ ਵੱਡੀ ਡਿਊਟੀ ਡੀਸੀ ਸਾਹਿਬ ਨੇ ਨਿਭਾਈ ਆ, ਉਹ ਡਿਊਟੀ ਜਿਹੜੀ ਆ ਉਹ ਸੱਚਮੁੱਚ ਹੀ ਸਲਾਹੁਣਯੋਗ ਆ ਤੇ ਬੜੀ ਵੱਡੀ। ਪਰ ਨਾਲ ਦੀ ਨਾਲ ਮੈਂ ਇੱਕ ਹੋਰ ਗੱਲ ਕਰ ਦਿਆਂ, ਇੱਕ ਜਿੰਨੇ ਜਿਹੜਾ ਸਰਕਾਰ ਕੋਲ ਸ਼ਾਬਾਸ਼ ਲੈਣ ਵਾਲਾ ਆਈ ਜੀ ਨਾਨਕ ਸਿੰਘ, ਜਿੰਨੇ ਉੱਥੋਂ ਸਾਨੂੰ ਉਠਾਇਆ ਸੀ, ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ ਸੀ, ਜੇ ਕਿਤੇ ਨਜ਼ਰ ਆਵੇ ਤੇ ਕਦੀ ਫੋਟੋ ਵਿਖਾ ਦਿਓ ਸਾਨੂੰ ਵੀ ਉਹ ਇਹ ਅੰਮ੍ਰਿਤਸਰ ਉਹਦਾ ਵੀ ਆ।
ਉਹਦੀ ਫੋਟੋ ਵਿਖਾ ਦਿਓ ਇੱਕ ਅੱਧੀ ਸਾਨੂੰ ਵੀ ਕਿਸਾਨ ਕੁੱਟਣ ਚ ਕਹਿੰਦਾ ਰਿਟਾਇਰ ਨਹੀਂ ਹੋ ਗਿਆ ਮੈਂ, ਜੇ ਆਉਣਾ ਤੇ ਹੁਣ ਮਰ ਆ, ਤੈਨੂੰ ਵੇਖੀਏ ਭਲਾ ਵੀ ਕਿੰਨਾ ਕੁ ਰਿਟਾਇਰ ਤੇ ਕਿੰਨਾ ਕੁ ਤੂੰ ਸਹੀ। ਆਈਜੀ ਸਾਹਿਬ, ਜੇ ਡੀਸੀ ਸਾਹਿਬ ਨੂੰ ਸਾਡਾ ਅੰਮ੍ਰਿਤਸਰ ਦੀਂਦਾ ਤੇ ਆਈਜੀ ਬਾਰਡਰ ਰੇਂਜ ਏ, ਬਾਰਡਰ ਰੇਂਜ ਤੇ Pathankot, Gurdaspur, Tarn Taran IG border range ਨੂੰ ਪੈਂਦਾ ਵਾ, ਤੇ ਇੱਕ ਸੜਕ ਤੇ ਕਿਤੇ ਫੋਟੋ ਹੀ ਵਿਖਾ ਦਿਓ ਕਮ ਸੇ ਕਮ।
ਹੂੰ
ਭਗਵੰਤ ਮਾਨ ਕੋ ਸਿੱਖ ਕੇ ਕੋਈ ਫੋਟੋ ਵਿਖਾ ਦਿਓ ਸਾਨੂੰ, ਵਿਖਾ ਤੇ ਦਿਓ ਵੀ ਸਾਡਾ ਆਈਜੀ ਵੀ ਕਿਤੇ ਨਾ ਕਿਤੇ ਲੱਗਾ। ਐਸਐਸਪੀ ਸਾਹਿਬ ਦਿਨ ਰਾਤ ਲੱਗੇ ਆ, ਡੀਐਸਪੀ ਲੱਗੇ, ਪਰ ਆਈਜੀ ਸਾਹਿਬ ਲੁੱਕ ਕੇ ਕਿਉਂ ਬੈਠੇ? ਇਹ ਸਾਡੇ ਪੱਲਿਓਂ ਬਾਹਰ ਦੀ ਗੱਲ ਵਾ।
ਨੰਗਲੀ ਸਾਹਿਬ, ਫੋਟੋ ਕਲਚਰ ਦੀ ਤੁਸੀਂ ਗੱਲ ਕੀਤੀ ਵੀ ਫੋਟੋ ਦਿਖਾ ਦਿਓ, ਪਰ ਬਹੁਤ ਸਾਰੇ ਲੀਡਰ ਫੋਟੋਆਂ ਖਿਚਾਉਣ ਵੀ ਇਸ ਏਰੀਏ ਦੇ ਵਿੱਚ ਆ ਰਹੇ ਹਨ ਜੀ।
ਬਿਲਕੁਲ ਪੱਕੀ ਗੱਲ ਆ ਜੀ। ਵੇਖੋ, ਇਹ ਲੋਕਾਂ ਨੇ ਆਪਣੀ ਬਾਂਹ ਆਪ ਫੜੀ ਆ, ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਆਪਣੀ ਬਾਂਹ। ਅੱਜ ਤਰਾਸਦੀ ਇਹ ਆ ਵੀ ਮਜ਼ਦੂਰਾਂ ਦੇ ਕੋਠੇ ਜਿਹੜੇ ਚੋਰੇ ਆ, ਚਾਹੇ ਉਹ ਪਿੰਡਾਂ 'ਚ ਆ, ਉੱਥੇ ਹੜ੍ਹ ਨਹੀਂ ਆਇਆ, ਉਹਨਾਂ ਦੇ ਕੋਠੇ ਚੋਰੇ ਆ, ਤਰਪਾਲਾਂ ਜਿਹੜੀਆਂ ਬਾਜ਼ਾਰ ਦੇ ਵਿੱਚੋਂ ਮੁੱਕ ਗਈਆਂ ਸਾਰੀਆਂ। ਸਾਨੂੰ ਜਿੱਥੇ ਉਹਨਾਂ ਦੀ ਬਾਹਾਂ ਫੜਨ ਵਾਸਤੇ ਤਰਪਾਲਾਂ ਦਾ ਇੰਤਜ਼ਾਮ ਚੱਲ ਰਿਹਾ, ਉੱਥੇ ਕਿਸਾਨਾਂ ਦੀ ਬਾਹਾਂ ਫੜਨ ਵਾਸਤੇ ਚੋਕਰ ਸਾਰਾ ਕੁਝ ਸਰਕਾਰ ਜਿਹੜੀ ਆ ਦਊਗੀ ਸਾਨੂੰ, ਪਰ ਉਦੋਂ ਦਊਗੀ ਜਦੋਂ ਵੋਟਾਂ ਲੈਣ ਦਾ ਟਾਈਮ ਆਇਆ, ਉਦੋਂ ਦੱਸੂਗੀ ਵੀ ਇਹ ਇਲਾਕੇ ਦੇ ਵਿੱਚ ਕੀ ਆ। ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕਹਿ ਰਹੀ ਵੀ ਅਸੀਂ ਟੀਮਾਂ ਭੇਜ ਕੇ ਵੇਖਾਂਗੇ। ਈਰਾਨ ਦਾ ਰਾਸ਼ਟਰਪਤੀ ਤੇ ਬੋਲੇ, ਪ੍ਰਧਾਨ ਮੰਤਰੀ ਤੇ ਬੋਲੇ ਵੀ ਪੰਜਾਬ 'ਚ ਹੜ੍ਹ ਆ ਗਿਆ, ਬੜਾ ਦੁੱਖ ਹੋਇਆ ਵਾ, ਅਸੀਂ ਅਰਦਾਸ ਕਰਦੇ ਵੀ ਇਹ ਮੁਸ਼ਕਲ 'ਚੋਂ ਨਿਕਲੇ। ਪਰ ਭਾਰਤ ਦਾ ਪ੍ਰਧਾਨ ਮੰਤਰੀ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ, ਉਹਨੂੰ ਕੋਈ ਚਿੰਤਾ ਨਹੀਂ ਆ। ਉਹ ਸਗੋਂ ਰਸਤੇ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰੇ, ਹੋਰ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਆ ਜੀ।
ਦੂਜੇ ਪਾਸੇ ਗੱਲ ਕਰੀਏ, ਜਿਸ ਤਰ੍ਹਾਂ ਹਾਲਾਤ ਨੇ, ਤੁਹਾਨੂੰ ਲੱਗਦਾ ਹੈ ਕਿ ਇਹ ਕਾਫੀ ਚਿਰ ਜਿਹੜਾ ਕਿਸਾਨ ਉੱਠ ਨਹੀਂ ਪਊਗਾ, ਲੰਮਾ ਸਮਾਂ ਕਿਸਾਨ ਨੂੰ ਇਹਨਾਂ ਜ਼ਮੀਨਾਂ ਦੇ ਵਿੱਚ ਸੰਘਰਸ਼ ਕਰਨਾ ਪੈ ਸਕਦਾ?
ਜਿਹੜਾ ਤੁਸੀਂ ਰਸਤੇ ਤੋਂ ਲੰਘ ਕੇ ਆਏ ਜੀ, ਚਮਿਆਰੀ ਤੋਂ ਗੱਗੋਮਾਹਲ ਨੂੰ ਜਿਹੜਾ ਆਉਂਦਾ, ਇਹ ਉੱਨੀ ਸੌ ਅਠਾਸੀ 'ਚ ਹੜ੍ਹ ਆਇਆ ਸੀ ਤੇ ਇਹ ਜਿਹੜਾ ਰੋਡਵਾਜ ਤੋਂ ਚਾਰ ਕੁ ਸਾਲ ਪਹਿਲਾਂ ਬਣਿਆ ਨਾ, ਇੱਥੇ ਡੁੰਮ ਪਿਆ ਹੁੰਦਾ ਸੀ। ਕਹਿਣ ਤੋਂ ਭਾਵ ਵੀ ਤੀਹ ਤੀਹ ਸਾਲ ਤੇ ਸਰਕਾਰ ਨੂੰ ਉੱਠਦਿਆਂ ਲੱਗ ਜਾਂਦੇ ਆ, ਤੇ ਕਿਸਾਨਾਂ ਦਾ ਤਾਂ ਕੀ ਹਾਲਾਤ ਬਣਨਾ ਤੁਹਾਡੇ ਸਾਹਮਣੇ ਆ। ਪਰ ਅਸੀਂ ਆਪਣੀ ਤਿਆਰੀ ਇਹ ਕਰ ਰਹੇ ਆ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਵੀ ਕਰਦੇ ਆ ਕਿ ਰਾਸ਼ਨ ਵੱਲੋਂ ਭਾਵੇਂ ਥੋੜ੍ਹੀ ਜਿਹੀ ਆਪਾਂ ਬ੍ਰੇਕ ਲਾਈਏ, ਹੁਣ ਡੀਜ਼ਲ, ਹੁਣ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬੀਜ ਚਾਹੀਦਾ ਵਾ, ਜਿਹੜੀਆਂ ਖਾਦਾਂ ਚਾਹੀਦੀਆਂ ਵਾ, ਜਿਹੜਾ ਅਚਾਰ ਚਾਹੀਦਾ ਵਾ, ਇਹਨਾਂ ਦੇ ਕੰਮ ਨਹੀਂ ਹਜੇ ਚੱਲਣੇ। ਜਿੰਨਾ ਚਿਰ ਕੰਮ ਨਹੀਂ ਚੱਲਦੇ, ਉਹਨਾਂ ਆਪਾਂ ਨੂੰ ਲੰਮੇ ਜਿਹੜੀ ਤਰਤੀਬ ਆ ਉਹਦੇ ਨਾਲ ਚੱਲ ਕੇ ਆਪਾਂ ਨੂੰ ਇਹਨਾਂ ਲੋਕਾਂ ਦਾ ਸਹਿਯੋਗ ਜਿਹੜਾ ਵਾ ਉਹ ਕਰਨਾ ਚਾਹੀਦਾ ਜੀ।
ਸੋ ਧੰਨਵਾਦ ਇਸ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਦੇ ਵੱਲੋਂ ਇੱਕ ਵੱਡੇ ਖੁਲਾਸੇ ਵੀ ਕੀਤੇ ਗਏ ਕਿ ਪ੍ਰਸ਼ਾਸਨ ਦੀ ਅਣਗਹਿਲੀ ਵੀ ਜਿਹੜੀ ਆ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਦੂਜੇ ਪਾਸੇ ਉਹਨਾਂ ਨੇ ਡੀਸੀ ਅੰਮ੍ਰਿਤਸਰ ਦਾ ਵੀ ਧੰਨਵਾਦ ਕੀਤਾ ਤੇ ਦੂਜੇ ਪਾਸੇ ਸਿੱਖ ਸੰਸਥਾਵਾਂ ਦੀ ਗੱਲ ਕੀਤੀ ਹੈ ਕਿ ਇਸ ਪੰਜਾਬ ਦੇ ਵਿੱਚ ਸਿੱਖ ਸੰਸਥਾਵਾਂ ਦੇ ਵੱਲੋਂ ਮਾਝੇ ਦੇ ਵਿੱਚ ਆਣ ਕੇ, ਰਮਦਾਸ ਦੇ ਆਣ ਕੇ ਵਿੱਚ ਵੱਡੀ ਸੇਵਾ ਨਿਭਾਈ ਜਾ ਰਹੀ ਆ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਵੀ ਕਿਹਾ ਹੈ ਕਿ ਰਾਸ਼ਨ ਦੀ ਜਿੱਥੇ ਇੱਥੇ ਪੂਰੀ ਤਰ੍ਹਾਂ ਲੋੜ ਸੀ ਲੋਕਾਂ ਤੱਕ ਪਹੁੰਚ ਚੁੱਕਾ ਹੈ, ਪਰ ਹੁਣ ਡੰਗਰਾਂ ਦੇ ਚਾਰੇ ਦੀ ਲੋੜ ਆ। ਬੇਨਤੀ ਹੈ ਉਹਨਾਂ ਨੂੰ ਕਿ ਵੀ ਡੰਗਰਾਂ ਦਾ ਚਾਰਾ ਲੈ ਕੇ ਇਸ ਇਲਾਕੇ ਵਿੱਚ ਪਹੁੰਚਿਆ ਜਾਵੇ।